ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਤੇ ਆਪਾਂ ਅੱਜ ਗੱਲ ਕਰਦੇ ਆਂ ਵੀ ਦੁਨੀਆ ਦੇ ਉੱਤੇ ਜਿਹੜਾ ਬੰਦਾ ਆਇਆ ਉਹਨੇ ਜਾਣਾ ਵੀ ਹੈ, ਹਨਾ? ਤੇ ਇੰਨਾ ਚੱਕਰਾਂ 'ਚ ਪੈ ਕੇ ਆਪਣੀ ਜ਼ਿੰਦਗੀ ਨਾ ਕੱਢੋ ਵੀ ਮੈਂ ਮਰ ਨਾ ਜਾਵਾਂ, ਮੈਨੂੰ ਕੁਛ ਹੋ ਨਾ ਜਾਵੇ, ਹੈ ਮੈਂ ਨਾ ਹੋ ਜਾ, ਮੈਂ ਬਾਹਰ ਨਾ ਹੋ ਜਾਂ। ਕੁਛ ਨਹੀਂ ਹੁੰਦਾ। ਜਿੰਨਾ ਚਿਰ ਤੁਹਾਡਾ ਦਾਣਾ ਪਾਣੀ ਲਿਖਿਆ ਨਾ ਜੱਗ 'ਤੇ, ਤੁਹਾਨੂੰ ਕੁਛ ਨਹੀਂ ਹੁੰਦਾ।
ਜਿਹਨੇ ਜਾਣਾ ਤਾਂ ਜਾਣਾ ਹੁੰਦਾ, ਲੋਕ ਨਹੀਂ ਜਾਂਦੇ।
ਇਹ ਦੁਨੀਆ ਦੀ ਰੀਤ ਆ, ਪਹਿਲਾਂ ਤੋਂ ਤੁਰੀ ਆਉਂਦੀ ਹੈ ਵੀ ਜੰਮਣਾ ਮਰਨਾ ਬਣਿਆ ਹੋਇਆ ਹੈ, ਆਪਾਂ ਕੋਈ ਨਵਾਂ ਨਹੀਂ ਤੋਰਿਆ। ਥੋੜ੍ਹਾ ਜਿਹਾ ਤੁਹਾਡਾ ਢਿੱਡ ਦੁਖਣ ਲੱਗ ਜੇ, ਸਿਰ ਦੁਖਣ ਲੱਗ ਜੇ, ਤੁਸੀਂ ਵੀ ਟੈਨਸ਼ਨਾਂ 'ਚ ਲੈ ਜਾਂਦੇ ਹੋ। ਤੁਹਾਨੂੰ ਹੋਇਆ ਕੁਛ ਨਹੀਂ ਹੁੰਦਾ, ਤੁਸੀਂ ਟੈਨਸ਼ਨਾਂ ਲੈ ਕੇ ਪਤਾ ਨਹੀਂ ਕੀ ਰਾਈ ਦਾ ਪਹਾੜ ਬਣਾ ਲੈਂਦੇ ਹੋ। ਕੁਛ ਨਹੀਂ ਹੁੰਦਾ, ਜਿੰਨਾ ਚਿਰ ਰੱਬ ਦੇ ਘਰੋਂ ਤੁਹਾਡਾ ਹੁਕਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਠੀਕ ਹੈ? ਉਹ ਕਹਿੰਦੇ ਨਹੀਂ ਹੁੰਦੇ ਕਿ ਲੋਕ ਸੱਪਾਂ ਦੀਆਂ ਸਿਰੀਆਂ ਲਤੜਦੇ ਆ, ਰਾਤ ਨੂੰ ਪਾਣੀ ਲਾਉਂਦੇ ਆ, ਹੈ ਨਾ? ਫਿਰ ਤਾਂ ਉਹ ਖੇਤੀ ਕਰਨੀ ਛੱਡ ਦੇਣ ਵੀ ਨਾ ਭਰਾਵਾ, ਮੈਂ ਤਾਂ ਨਹੀਂ ਹਨੇਰੇ 'ਚ ਪਾਣੀ ਲਾਉਣ ਜਾਂਦਾ, ਕਿਤੇ ਸੱਪ ਨਾ ਲੜ ਜੇ। ਜੇ ਤੇ ਸੱਪ ਲੜਨਾ ਹੋਇਆ ਨਾ ਤਾਂ ਘਰੇ ਆ ਕੇ ਸੁੱਤੇ ਪਿਆਂ ਦੇ ਵੀ ਲੜ ਜਾਂਦਾ। ਸਮਝ ਗਏ ਮੇਰੀ ਗੱਲ? ਵੀ ਜਿੰਨਾ ਚਿਰ ਪਰਮਾਤਮਾ ਦੇ ਘਰੋਂ ਤੁਹਾਡਾ ਲਿਖਿਆ ਨਾ ਦਾਣਾ ਪਾਣੀ, ਤੁਹਾਨੂੰ ਕੁਛ ਨਹੀਂ ਹੁੰਦਾ, ਨਾ ਕੋਈ ਬਿਮਾਰੀ, ਕੁਛ ਵੀ ਨਹੀਂ। ਮੈਨੂੰ ਲੱਗਦਾ ਜ਼ਿੰਦਗੀ ਲੋਕ ਅੱਜ ਕੱਲ੍ਹ ਜਿਉਣਾ ਹੀ ਭੁੱਲ ਗਏ। ਸੋਚੀ ਐਂ ਜਾਂਦੇ ਆ, ਮੈਨੂੰ ਆਹ ਬਿਮਾਰੀ ਨਾ ਲੱਗ ਜੇ, ਹਾਏ ਮੈਂ ਮਰ ਨਾ ਜਾਵਾਂ। ਕਿਸੇ ਨੂੰ ਬਿਮਾਰੀ ਲੱਗੀ ਹੋਊਗੀ, ਘਰੇ ਆਪ ਟੈਨਸ਼ਨ ਲੈ ਕੇ ਬਹਿ ਜਾਣਗੇ, ਹਾਏ ਫਲਾਣਾ ਬਿਮਾਰ ਹੋ ਗਿਆ ਮੈਂ। ਫਿਰ ਕੀ ਹੋ ਗਿਆ, ਬਿਮਾਰੀ ਹੋਈ ਲੱਗੀ ਹੈ। ਬਿਮਾਰੀਆਂ ਵੀ ਤਾਂ ਰੱਬ ਲਾਉਂਦਾ, ਤੋੜਦਾ ਵੀ ਤਾਂ ਉਹੀ ਹੈ। ਫਿਰ ਕਿੱਡੀ ਕੁ ਗੱਲ ਹੈ। ਸੋ ਬਿਮਾਰੀਆਂ ਬਮੂਰੀਆਂ ਤੋਂ ਡਰਿਆ ਨਾ ਕਰੋ। ਜਦੋਂ ਤੁਸੀਂ ਹਰ ਇੱਕ ਚੀਜ਼ ਦਾ ਹੱਸ ਕੇ ਸਾਹਮਣਾ ਕਰਨ ਲੱਗ ਗਏ ਨਾ, ਸਾਰੀਆਂ ਚੀਜ਼ਾਂ ਤੁਹਾਡੇ ਕੋਲੋਂ ਦੂਰ ਹੋ ਜਾਂਦੀਆਂ, ਭੱਜਣ ਲੱਗ ਜਾਂਦੀਆਂ। ਤੁਸੀਂ ਐਂ ਦੇਖ ਲਿਓ, ਮੇਰੀ ਗੱਲ ਪਰਤਿਆ ਲਿਓ, ਕੋਈ ਬੰਦਾ ਤੁਹਾਡੇ ਕੋਲ ਤੁਹਾਡੀ ਨਿੰਦਿਆ ਕਰ ਰਿਹਾ ਹੋਵੇ, ਹੈ ਨਾ, ਜਾਂ ਤੁਹਾਡੀਆਂ ਚੁਗਲੀਆਂ ਕਰ, ਮਤਲਬ ਕੋਈ ਤੁਹਾਨੂੰ ਕਹਿ ਰਿਹਾ ਵੀ ਤੁਹਾਨੂੰ ਫਲਾਨਾ ਬੰਦਾ ਐਂ ਕਹਿੰਦਾ ਤੇ ਔਂਕਾ ਤੁਹਾਨੂੰ ਐਂ ਕਹਿੰਦਾ, ਜੇ ਤਾਂ ਤੁਸੀਂ ਗੁੱਸੇ ਹੋਵੋਗੇ, ਹੈ ਨਾ, ਅੱਛਾ ਮੈਨੂੰ ਐਂ ਕਿਹਾ, ਹੋਰ ਕੀ ਕਿਹਾ, ਦੱਸ ਮੈਨੂੰ, ਮੈਂ ਦੇਖੂੰਗਾ ਉਹਨੂੰ, ਮੈਂ ਐਂ ਕਰੂੰਗਾ, ਹੈ ਨਾ। ਉਹਦਾ ਕੰਮ ਹੁੰਦਾ ਤੁਹਾਨੂੰ ਭੜਕਾਉਣਾ ਅਤੇ ਉਹ ਉਹ ਫਿਰ ਰੋਜ਼ ਤੁਹਾਡੇ ਕੋਲ ਨਵੀਆਂ ਨਵੀਆਂ ਚੁਗਲੀਆਂ ਕਰੂਗਾ ਆ ਕੇ। ਉਹ ਅਗਲੇ ਨੂੰ ਪਤਾ ਲੱਗ ਜੂ ਵੀ ਇਹ ਬੰਦਾ ਸੁਣਦਾ, ਅਗਲਾ ਨਜ਼ਾਰੇ ਲਊਗਾ। ਅਤੇ ਇਹ ਪਰਤਿਆਇਓ ਮੇਰੀ ਗੱਲ, ਜ਼ਰੂਰ ਪਰਤਿਆਇਓ। ਇੱਥੇ ਜਦੋਂ ਕੋਈ ਬੰਦਾ ਤੁਹਾਡੇ ਕੋਲ ਆ ਕੇ ਗੱਲ ਕਰੂਗਾ ਨਾ, ਤਾਂ ਤੁਸੀਂ ਹੱਸਣ ਲੱਗ ਜਿਓ ਵੀ ਤੁਹਾਨੂੰ ਉਹ ਅਗਲਾ ਕਹੂ ਫਲਾਨਾ ਐਂ ਕਹਿੰਦਾ, ਧਮਕਾ ਕਹਿੰਦਾ, ਤੁਸੀਂ ਹੱਸ ਪਿਓ। ਤੁਸੀਂ ਕਹੋਗੇ ਅੱਛਾ ਯਾਰ ਐਂ ਕਹਿੰਦਾ ਉਹ ਮੈਨੂੰ, ਚੱਲ ਕੋਈ ਨਹੀਂ, ਉਹ ਮਾਰ ਲੈਣ ਦੇ ਭਕਾਈ, ਉਹਦਾ ਮਨ ਆ ਯਾਰ, ਕੋਈ ਨਹੀਂ, ਹੈ ਨਾ। ਚੁਗਲੀ ਕਰਨ ਵਾਲੇ ਦਾ ਮੂੰਹ ਉੱਡ ਜੂ, ਕੱਖ ਨਹੀਂ ਰਹਿਣਾ ਉਹਦੇ ਵਿੱਚ। ਉਹਨੂੰ ਲੱਗੂ ਵੀ ਮੈਂ ਸਾਰਾ ਜ਼ੋਰ ਲਾਇਆ ਸੀ ਇਹਨੂੰ ਭੜਕਾਉਣ ਲਈ, ਲੜਾਈ ਪਵਾਉਣ ਲਈ, ਤੇ ਤਾਂ ਲੜਾਈ ਨਹੀਂ। ਅੱਜ ਕੱਲ੍ਹ ਵੀਰੇ ਲੋਕ ਤਮਾਸ਼ਾ ਵੇਖਦੇ ਆ ਤੁਹਾਡਾ, ਕੋਈ ਤੁਹਾਨੂੰ ਦਿਲੋਂ ਹੱਸਦਾ ਦੇਖਦੇ ਹੀ ਨਹੀਂ। ਅਗਲੇ ਨੂੰ ਹੁੰਦਾ ਇਹ ਤਾਂ ਮੌਜ ਨਾਲ ਬੈਠਾ, ਇਹ ਤਾਂ ਟੌਰ ਨਾਲ ਬੈਠਾ ਯਾਰ, ਹੋਵੇ ਨਾ ਆਪਾਂ ਅੱਗ ਲੱਗ ਗਈ ਮਚਾ ਕੇ ਅਗਲਾ ਧੂਣੀ ਦੇ ਦਿੰਦਾ, ਬੈਠੇ ਸੇਕੀ ਚੱਲੋ। ਮੈਂ ਅੱਖੀਂ ਦੇਖ ਰਹੀ ਹਾਂ ਜਿਹੜੀਆਂ ਹੁਣ ਲੜਾਈਆਂ ਵੱਧ ਰਹੀਆਂ ਜ਼ਿਆਦਾ, ਉਹਦਾ ਕਾਰਨ ਪਤਾ ਕੀ ਹੈ? ਲੋਕ ਤਮਾਸ਼ਾ ਵੇਖਦੇ ਆ। ਕੋਈ ਕਿਸੇ ਦੀ ਲੜਾਈ ਨੂੰ ਲੜਦਿਆਂ ਨੂੰ ਹਟਾਉਂਦਾ ਨਹੀਂ ਹੈਗਾ। ਹੁਣ ਅੱਗੇ ਜੇ ਗੁਆਂਢ 'ਚ ਲੜਾਈ ਹੋ ਜਾਂਦੀ ਤਾਂ ਦਸ ਘਰ ਇਕੱਠੇ ਹੋ ਕੇ ਉਹਨੂੰ ਛਡਾਉਂਦੇ ਸੀ। ਕੋਈ ਥਾਣਾ ਦਾ ਵਿੱਚ ਟਾਵਾਂ ਜਾਂਦਾ ਸੀ, ਪਹਿਲੇ ਕੋਲ ਕੋਈ ਜਾਂਦੀ ਹੀ ਨਹੀਂ ਸੀ। ਚਾਰ ਭੈਣ ਭਰਾ ਬੈਠ ਕੇ ਕਹਿੰਦੇ ਵੀ ਯਾਰ ਤੂੰ ਗਾਲਾਂ ਕੱਢੀਆਂ, ਤੂੰ ਮਾਫੀ ਮੰਗ ਲੈ, ਭਾਈ ਤੂੰ ਇਹਨੂੰ ਗਲਤ ਬੋਲਿਆ, ਤੂੰ ਮਾਫੀ ਮੰਗ ਲੈ। ਦਸ ਇਟ, ਗੱਲ ਖਤਮ, ਲੜਾਈ ਉੱਥੇ ਹੀ ਖਤਮ। ਹੁਣ ਹੁਣ ਰਿਵਾਜ ਹੋ ਗਿਆ, ਜੇ ਮੰਨ ਲਾ ਉਹ ਬੰਦੇ ਨੇ ਨਹੀਂ ਸੁਣੀ ਲੜਾਈ ਤਾਂ ਦੂਜੇ ਨੂੰ ਦੱਸਦੇ ਆ, ਤੈਨੂੰ ਪਤਾ ਤੈਨੂੰ ਫਲਾਣੇ ਨੇ ਆਹ ਗੱਲ ਕਹੀ ਸੀ, ਤੈਨੂੰ ਪਤਾ ਤੈਨੂੰ ਫਲਾਣੇ ਨੇ ਗਾਲ ਕੱਢੀ ਸੀ। ਜਦੋਂ ਤੁਸੀਂ ਲੜ ਪੈਂਦੇ ਹੋ ਵੀਰੇ, ਲੜਾਈਆਂ ਦੇ ਵਿੱਚ ਸਭ ਕੁਛ ਹੀ ਹੁੰਦਾ ਫਿਰ। ਜੇ ਗਾਲਾਂ ਦਿੰਦੇ ਹੋ, ਗਾਲਾਂ ਲੈਣੀਆਂ ਵੀ ਸਿੱਖੋ। ਇਹ ਥੋੜ੍ਹੀ ਹੈ ਵੀ ਤੁਸੀਂ ਰਾਜੇ ਹੋ, ਤੁਹਾਡੀਆਂ ਗਾਲਾਂ ਕੋਈ ਸੁਣੀ ਜਾਊਗਾ ਅਤੇ ਆਪ ਤੁਸੀਂ ਸੁਣੋ ਨਾ। ਨੋ, ਜੇ ਤੁਸੀਂ ਕਿਸੇ ਨੂੰ ਗਲਤ ਬੋਲਦੇ ਹੋ ਫਿਰ ਬੋਲ ਸਹਿਣਾ ਵੀ ਸਿੱਖੋ। ਪਹਿਲੀ ਗੱਲ ਮੈਂ ਤਾਂ ਕਹਿੰਦੀ ਹਾਂ ਵੀਰੇ, ਆਂਢ ਗੁਆਂਢ 'ਚ ਛੇਤੀ ਛੇਤੀ ਲੜੋ ਹੀ ਨਾ। ਜੇ ਤੁਹਾਡਾ ਸਰਦਾ ਤਾਂ ਸਾਰੋ। ਮੈਂ ਬਹੁਤ ਲੜਦੀ ਰਹੀ ਹਾਂ ਗੁਆਂਢ 'ਚ, ਵਾਧੂ ਲੜੀ ਹਾਂ। ਮੇਰੀ ਵੀ ਕਿਸੇ ਨਾਲ ਖੜਕਦੀ ਰਹਿੰਦੀ ਸੀ। ਕੋਈ ਹੁੰਦਾ ਇੱਕ ਅੱਧਾ ਪਰਸਨ ਜਿਹੜਾ ਆਪਾਂ ਨੂੰ ਨਜਾਇਜ਼ ਤਪਾਉਂਦਾ, ਆਪਾਂ ਕੁਛ ਤੱਕ ਹੱਦਾਂ ਤੱਕ ਚੁੱਪ ਰਹਿੰਦੇ ਹਾਂ, ਪਰ ਜਦੋਂ ਪਰਸਨ ਤੁਹਾਨੂੰ ਨਹੀਂ ਤਪਾਉਣੋਂ ਹਟਦਾ ਫਿਰ ਤੁਹਾਨੂੰ ਲੜਨਾ ਵੀ ਪੈਂਦਾ। ਮੈਂ ਮੰਨਦੀ ਹਾਂ ਲੜਨਾ ਪੈਂਦਾ, ਪਰ ਲੜੋ ਉਦੋਂ ਜਦੋਂ ਸਰਦਾ ਨਹੀਂ, ਮਾੜੀ ਮਾੜੀ ਗੱਲ 'ਤੇ ਨਾ ਲੜੋ। ਐਂ ਨਹੀਂ ਹੈਗਾ ਵੀ ਹਾਂ ਜੀ ਇਹਦਾ ਮੈਨੂੰ ਦੇਖ ਕੇ ਘੰਗੂਰਾ ਮਾਰ ਗਿਆ, ਇਹਨੇ ਤਾਂ ਮੈਨੂੰ ਦੇਖ ਕੇ ਮਾਰਿਆ, ਨਾ ਜੀ ਇਹਦਾ ਗਲੀ 'ਚ ਮੇਰੇ ਬਣੀ ਟੇਢਾ ਝਾਕ ਗਿਆ, ਆਹ ਗੱਲਾਂ 'ਤੇ ਨਾ ਲੜਿਆ ਕਰੋ। ਲੜੋ ਉਦੋਂ ਜਦੋਂ ਬੰਦਾ ਤੁਹਾਨੂੰ ਸਿੱਧਾ ਗਾਲ ਕੱਢਦਾ ਜਾਂ ਤੁਹਾਨੂੰ ਘਰੇ ਬੈਠੇ ਨੂੰ ਢਾਉਂਦਾ, ਉਦੋਂ ਲੜੋ, ਉਦੋਂ ਸਾਡਾ ਹੱਕ ਬਣਦਾ। ਪਰ ਇਹ ਗੱਲ ਸੱਚ ਹੈ, ਅੱਜ ਕੱਲ੍ਹ ਲੋਕ ਤਮਾਸ਼ਾ ਦੇਖਣ ਵਾਲਿਆਂ 'ਚ ਹੋ ਗਏ ਆ ਵੀਰੇ, ਛਡਾਉਂਦਾ ਛਡਾਉਂਦਾ ਤੁਹਾਨੂੰ ਕੋਈ ਨਹੀਂ। ਜੇ ਦੋ ਧਿਰਾਂ ਲੜ ਪਈਆਂ ਨਾ ਤੇ ਮੈਨੂੰ ਲੱਗਦਾ ਦਸ ਉਹਨੂੰ ਖੜ੍ਹ ਕੇ ਤਮਾਸ਼ਾ ਵੇਖਦੇ ਉਹਦਾ, ਲੜ ਪਏ ਓਏ ਫਲਾਣੇ ਲੜ ਪਏ, ਫਲਾਣਾ ਦਾਅਵਾ ਕਰਨ ਵਗ ਗਿਆ, ਪੁਲਿਸ ਆ ਗਈ ਓਏ, ਉਹਨੂੰ ਫੜ ਲਿਆ, ਐਂ ਹੋ ਗਿਆ। ਫਿਰ ਕੀ ਹੋ ਜਾਂਦਾ? ਮੰਨ ਲਾ ਤੁਸੀਂ ਲੜ ਪੈਂਦੇ ਹੋ, ਮਨ ਸਮਝਾਉਣਾ ਹੁੰਦਾ, ਲੜ ਪਏ, ਗਾਲੋ ਗੋਲੀ ਹੋ ਗਈ, ਕੁਛ ਵੀ ਹੋ ਗਈ, ਚਾਹੇ ਥੱਪੜੋ ਥੱਪੜੀ ਹੋ ਗਈ, ਐਂਡ 'ਤੇ ਹੁੰਦਾ ਕੀ ਹੈ? ਤੁਹਾਡਾ ਸਿਰਫ ਰਾਜ਼ੀਨਾਮਾ ਹੁੰਦਾ। ਇਹਨਾਂ ਗੱਲਾਂ ਦਾ ਤੁਹਾਨੂੰ ਗਿਆਨ ਹੀ ਨਹੀਂ ਹੈਗਾ। ਤੁਸੀਂ ਲੋਕਾਂ ਦੇ ਪੰਪਾਂ 'ਤੇ ਚੜ੍ਹ ਜਾਂਦੇ ਹੋ, ਅਸੀਂ ਫਲਾਣੇ ਨੂੰ ਐਂ ਕਰ ਦਿਆਂਗੇ, ਅਸੀਂ ਧਮਕੇ ਨੂੰ ਐਂ ਕਰ ਦਾਂਗੇ, ਐਂ ਕਰ ਦਾਂਗੇ। ਕਿਉਂ ਲੜਦੇ ਹੋ? ਗਾਲੋ ਗਾਲੀ ਹੋ ਗਈ, ਲਪੜੋ ਲਪੜੀ ਹੋ ਗਈ, ਥਾਣੇ ਵਗ ਜਾਓਗੇ, ਦਾਅਵਾ ਕਰ ਦੋਗੇ, ਠੀਕ ਹੈ। ਹੁਣ ਗਾਲੀ ਗਲੋਚ ਦਾ ਜਾਂ ਕਾਹਦਾ ਥੱਪੜੋ ਥੱਪੜੀ ਮਾਰ ਮਰਾਈ ਦਾ ਤੁਸੀਂ ਕੀ ਕਰ ਲਓਗੇ? ਥਾਣੇ ਵਾਲੇ ਵੀ ਤੁਹਾਨੂੰ ਇਹੀ ਕਹਿਣਗੇ ਵੀ ਚੱਲ ਭਾਈ ਗਵਾਂਢੀ ਹੋ, ਤੁਹਾਨੂੰ ਸਰਦਾ ਨਹੀਂ, ਚੱਲ ਤੂੰ ਦੋ ਗਾਲਾਂ ਕੱਢ ਲਈਆਂ, ਦੋ ਤੈਨੂੰ ਇਹਨੇ ਕੱਢ ਲਈਆਂ, ਤੁਸੀਂ ਰਾਜੀਨਾਮਾ ਕਰ ਲਓ, ਚੰਗਾ ਰਹੂਗਾ। ਥਾਣੇ ਵਾਲੇ ਵੀ ਤਾਂ ਕੇਰਾਂ ਸਮਝਾਉਂਦੇ ਹੀ ਆ ਨਾ। ਉਹ ਕਹਿਣਗੇ ਭਾਈ ਬਾਹਲਾ ਕਰੋਗੇ, ਅਸੀਂ ਤੁਹਾਡੀਆਂ ਜ਼ਮਾਨਤਾਂ ਕੱਟ ਦਿੰਦੇ ਹਾਂ, ਜੇ ਨਹੀਂ ਤੁਸੀਂ ਟਿਕਦੇ। ਹੋਰ ਕੀ ਹੁੰਦਾ, ਲੜਾਈਆਂ ਦੇ ਵਿੱਚ ਆਹੀ ਕੁਛ ਹੁੰਦਾ। ਉਹਨਾਂ ਨੇ ਤੁਹਾਨੂੰ ਕਹਿ ਦੇਣਾ ਵੀ ਜ਼ਮਾਨਤਾਂ ਕਟਾ ਲਓ ਭਾਈ ਆਪਦੀਆਂ। ਪਹਿਲੀ ਗੱਲ ਤਾਂ ਤੁਹਾਨੂੰ ਥਾਣੇ ਵਾਲੇ ਆਖਣਗੇ ਵੀ ਭਾਈ ਆਪਦੀ ਮੈਂਬਰਾਂ ਸਰਪੰਚਾਂ ਨੂੰ ਲਿਆਓ, ਇੱਥੇ ਨਿਬੇੜ ਲਓ ਥਾਣੇ 'ਚ। ਉੱਥੇ ਜਾ ਕੇ ਵੀ ਅੜੀ ਹੋ ਜਾਂਦੀ ਆ, ਮੈਂ ਮੈਂ ਨਹੀਂ ਜੀ ਮਾਫੀ ਮੰਗਦਾ, ਉਹਨੇ ਗਾਲ ਕੱਢੀ ਆ, ਉਹਨੇ ਤੂੰ ਤੂੰ ਮੈਂ ਮੈਂ, ਫੇਰ ਉੱਥੇ ਸ਼ੁਰੂ। ਅੱਕ ਕੇ ਥਾਣੇ ਵਾਲੇ ਕਹਿ ਦਿੰਦੇ ਵੀ ਭਾਈ ਆਪਦੀਆਂ ਜ਼ਮਾਨਤਾਂ ਕਰਾਓ, ਤਰੀਕਾਂ 'ਤੇ ਜਾਓ। ਫਿਰਦੇ ਰਹੋ ਤਰੀਕਾਂ 'ਤੇ, ਸਾਲ ਪੈਣਗੀਆਂ, ਦੋ ਸਾਲ ਪੈਣਗੀਆਂ, ਆਖਰ ਨੂੰ ਦੋਨੇ ਧਿਰਾਂ ਹਾਰ ਜਾਊਗੀਆਂ, ਉਦੋਂ ਵੀ ਰਾਜੀਨਾਮਾ ਹੀ ਕਰੋਗੇ। ਇੱਦੂ ਚੰਗਾ ਇਹ ਆ ਵੀ ਜਿੰਨਾ ਹੋ ਸਕਦਾ ਆਪਦੇ ਗੁਆਂਢ 'ਚ ਲੜਾਈ ਨਾ ਪਾਓ, ਜਿੰਨਾ ਸਰਦਾ ਸਾਰੋ। ਮੈਂ ਕਹਿੰਦੀ ਇੱਕ ਟਾਈਮ ਪਾਸਾ ਹੀ ਵੱਟ ਲਓ ਵੀ ਕੀ ਆ, ਮੂਹਰਲਾ ਸਮਝ ਜੇ ਹੈ ਨਾ ਵੀ ਯਾਰ ਉਹ ਬੰਦਾ ਪਾਸਾ ਵੱਟ ਰਿਹਾ ਨਾ। ਪਾਸਾ ਵੱਟਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਤੁਹਾਤੋਂ ਡਰਦਾ, ਐਡੇ ਤੁਸੀਂ ਧੀਂਗ ਵੀ ਨਾ ਬਣਿਆ ਕਰੋ। ਡਰਦਾ ਇੱਥੇ ਕੋਈ ਨਹੀਂ ਕਿਸੇ ਤੋਂ ਵੀਰੇ, ਇਹ ਗੱਲਾਂ ਦਿਮਾਗ 'ਚੋਂ ਕੱਢ ਦਿਓ, ਜਮਾਂ ਕੱਢ ਦਿਓ। ਡਰਦਾ ਇੱਥੇ ਕੋਈ ਨਹੀਂ ਕਿਸੇ ਤੋਂ। ਬਸ ਅਗਲੇ ਨੂੰ ਐਂ ਹੁੰਦਾ ਵੀ ਯਾਰ ਇਹ ਕੰਮ ਵਧੇ ਨਾ, ਜੇ ਵੱਧ ਗਿਆ ਤਾਂ ਪੰਗਾ ਹੀ ਪਊ, ਅਗਲੇ ਵੀ ਤੰਗ ਹੋਣਗੇ ਅਤੇ ਆਪਾਂ ਵੀ ਹੋਵਾਂਗੇ। ਹੁੰਦਾ ਹੁੰਦਾ ਹਵਾਉਂਦਾ ਵੀਰੇ ਇਹਨਾਂ ਦੇ ਕੰਮ 'ਚ ਕੁਛ ਨਹੀਂ। ਕੋਈ ਕਿਸੇ ਦੀ ਢੂਹੀ ਨਹੀਂ ਲਵਾ ਸਕਦਾ, ਕੋਈ ਕਿਸੇ ਦੀ ਬੂਥ ਨਹੀਂ ਲਵਾ ਸਕਦਾ। ਕਿਉਂ? ਕਿਉਂਕਿ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਭ ਬੰਦੇ ਦੀ ਕੋਈ ਨਾ ਕੋਈ ਰਗ ਐਸੀ ਬਣਾਈ ਹੁੰਦੀ ਹੈ ਵੀ ਉਹਨੂੰ ਕੁਛ ਹਾਲਾਤਾਂ ਮੂਹਰੇ ਹਾਰਨਾ ਪੈਂਦਾ। ਪਹਿਲੀ ਰਿਕੁਐਸਟ ਆ ਮੇਰੀ, ਆਪਣੇ ਆਂਢ ਗੁਆਂਢ 'ਚ ਕਦੇ ਨਾ ਲੜੋ। ਅੱਗੇ ਆਂਢ ਗੁਆਂਢ ਕੰਮ ਆਉਂਦਾ ਹੁੰਦਾ, ਰਿਸ਼ਤੇਦਾਰ ਤਾਂ ਤੁਹਾਡੇ ਚੱਲ ਕੇ ਆਉਂਦੇ ਆ, ਉਦੋਂ ਤਾਂ ਤੁਹਾਨੂੰ ਗੁਆਂਢੀ ਆ ਕੇ ਸਾਂਭਦੇ ਆ। ਮੰਨ ਲਓ ਤੁਸੀਂ ਹੁਣ ਘਰੇ, ਪਹਿਲੀ ਗੱਲ ਤਾਂ ਕਿਸੇ ਦੇ ਘਰਾਂ 'ਚ ਹੁਣ ਇਕੱਠ ਹੀ ਹੈ ਨਹੀਂ, ਕੋਈ ਕੱਟ ਕੇ ਨਹੀਂ ਕਿਸੇ ਨਾਲ ਰਾਜੀ। ਦੋ ਦੋ, ਵੱਧ ਤੋਂ ਵੱਧ ਦੋ ਦੋ ਜਣੇ ਹੋਣਗੇ, ਦੋ ਜਵਾਕ ਹੋਣਗੇ, ਹੋਰ ਕੀ ਹੈ ਉਹਨਾਂ ਦੇ ਘਰੇ। ਰੱਬ ਨਾ ਕਰੇ ਤੁਹਾਡੇ 'ਤੇ ਕੋਈ ਰਾਤ ਨੂੰ ਬਿਪਤਾ ਪੈ ਜੇ, ਕੋਈ ਗੱਲ ਹੋ ਜੇ, ਗੁਆਂਢੀ ਕਹਿੰਦਾ ਨਹੀਂ ਤਾਂ ਮੈਨੂੰ ਗਾਲਾਂ ਕੱਢੀਆਂ, ਮੈਂ ਨਹੀਂ ਜਾਂਦਾ। ਸੋ ਮੇਰਾ ਕਹਿਣ ਦਾ ਭਾਵ ਹੈ ਵੀ ਆਪਦੇ ਗੁਆਂਢ 'ਚ ਬਣਾ ਠਣਾ ਕੇ ਰੱਖੋ, ਦੁੱਖ ਦਾ ਸੁੱਖ ਦਾ ਬੰਦਾ ਕੰਮ ਆਉਂਦਾ। ਹੁਣ ਤਾਂਹੀਓ ਤਾਂ ਮੌਤਾਂ ਵਧੀਆਂ ਪਈਆਂ। ਅਗਲਾ ਪਹਿਲੀ ਗੱਲ ਤਾਂ ਤੁਹਾਡਾ ਫੋਨ ਹੀ ਨਹੀਂ ਚੱਕਦਾ ਰਾਤ ਨੂੰ, ਅਗਲਾ ਕਹਿੰਦਾ ਇਹਦਾ ਕੀ ਹੈ, ਕਾਵਾ ਹੀ ਕਰੂਗਾ। ਜੇ ਤੁਹਾਡਾ ਪਿਆਰ ਹੋਊ ਅਗਲੇ ਨਾਲ, ਅਗਲਾ ਫੋਨ ਤੁਹਾਡਾ ਜ਼ਰੂਰ ਚੱਕੂਗਾ। ਜੇ ਤੁਸੀਂ ਅਗਲੇ ਨੂੰ ਭਾਈ ਸੂਲੀ 'ਤੇ ਚੱਕੀ ਬੈਠੇ ਹੋ, ਲੜ ਲੜ ਕੇ ਅਗਲੇ ਨਾਲ ਨਫ਼ਰਤ ਨਫ਼ਰਤ ਪਾਈ ਬੈਠੇ ਹੋ, ਫਿਰ ਤੁਹਾਡੇ ਰਾਤ ਨੂੰ ਕੌਣ ਆਊਗਾ? ਇਹਨਾਂ ਗੱਲਾਂ ਦਾ ਧਿਆਨ ਨਾ ਰੱਖ ਧਿਆਨ ਰੱਖੋ ਵੀ ਆਪਣੇ ਆਂਢੀ ਗੁਆਂਢੀ ਨੂੰ ਬਿਨਾਂ ਮਤਲਬ ਤੋਂ ਤੰਗ ਨਾ ਕਰੋ। ਥੋੜ੍ਹਾ ਬਹੁਤਾ ਸ਼ਰਮ ਮੰਨਿਆ ਕਰੋ ਵੀ ਜੇ ਤੁਹਾਨੂੰ ਕੋਈ ਤੰਗ ਕਰੇ ਫਿਰ ਤੁਹਾਡੇ ਦਿਲ 'ਤੇ ਕੀ ਗੁਜ਼ਰਦੀ ਹੈ। ਬਹਾਨੇ ਨਾ ਭਾਲਿਆ ਕਰੋ। ਲੜਾਈਆਂ ਕਈ ਵਾਰੀ ਬਹੁਤ ਖਤਰਨਾਕ ਰੂਪ ਧਾਰ ਜਾਂਦੀਆਂ। ਛੋਟੀ ਜਿਹੀ ਲੜਾਈ ਨਾ ਬਹੁਤ ਵੱਡੀ ਬਣ ਜਾਂਦੀ ਹੈ, ਫਿਰ ਤੁਸੀਂ ਲੋਕਾਂ ਦੀਆਂ ਮਿੰਨਤਾਂ ਕੱਢਦੇ ਹੋ ਜਾ ਜਾ, ਮੇਰਾ ਰਾਜੀਨਾਮਾ ਕਰਾ ਦਿਓ ਜੀ, ਮੇਰਾ ਫਲਾਣੇ ਨਾਲ ਸਮਝੌਤਾ ਕਰਾ ਦਿਓ। ਇੱਦੂ ਚੰਗਾ ਇਹੀ ਹੈ ਵੀ ਤੁਸੀਂ ਪਹਿਲਾਂ ਹੀ ਕੁਛ ਗੱਲਾਂ ਸੋਚ ਲਿਆ ਕਰੋ, ਤਾਂ ਆਹ ਦਿਨ ਤੁਹਾਨੂੰ ਦੇਖਣੇ ਨਹੀਂ ਪੈਂਦੇ।
ਅੱਗੇ ਕੋਈ ਬਿਮਾਰ ਹੋ ਜਾਂਦਾ ਨਾ, ਤਾਂ ਦਸ ਲੋਕ ਉਹਦੀ ਹੈਲਪ ਕਰਦੇ ਵੀ ਯਾਰ ਬੰਦਾ ਬਿਮਾਰ ਆ ਵਿਚਾਰਾ, ਹੈ ਨਾ, ਆਪਾਂ ਇਹਦੀ ਹੈਲਪ ਕਰੀਏ, ਆਪਾਂ ਇਹਦਾ ਖੇਤ ਦਾ ਕੰਮ ਕਰਾਈਏ, ਘਰ ਦਾ ਕਰਾਈਏ। ਹੁਣ ਹੁਣ ਤੁਸੀਂ ਇਹੋ ਜਿਹੇ ਕੰਡੇ ਬੀਜੀ ਬੈਠੇ ਹੋ ਵੀ ਤੁਹਾਨੂੰ ਅਗਲਾ ਤੁਹਾਡਾ ਪਤਾ ਲੈਣ ਆਇਆ ਵੀ ਅਗਲੇ ਨੂੰ ਐਂ ਹੁੰਦਾ ਵੀ ਯਾਰ ਆਹ ਪਤਾ ਲੈਣ ਆਇਆ, ਮੁੜ ਜੀਏ, ਬੈਠ ਗਏ ਨਾ ਇਹਦੇ ਕੋਲ। ਕੁਛ ਗਲਤ ਤੁਸੀਂ ਹੁੰਦੇ ਹੋ। ਜੇ ਤੁਸੀਂ ਇਹ ਜ਼ਿੰਦਗੀ 'ਚ ਸੌਖਾ ਰਹਿਣਾ ਚਾਹੁੰਦੇ ਹੋ ਨਾ, ਥੋੜ੍ਹੀਆਂ ਜਿਹੀਆਂ ਆਪਣੀਆਂ ਗਲਤੀਆਂ ਮੰਨਣੀਆਂ ਸਿੱਖੋ। ਜੇ ਦੇਖੋ ਮੇਰਾ ਮੇਰਾ ਰੂਲ ਹੈ, ਮੈਂ ਆਪਦੀ ਗੱਲ ਕਰਦੀ, ਮੈਂ ਕਿਸੇ ਨਾਲ ਲੜ ਪਾਂ, ਠੀਕ ਆ, ਮੇਰੀ ਹੋ, ਮੈਂ ਇਹ ਨਹੀਂ ਕਹਿੰਦੀ ਮੈਂ ਭਲੀ ਮਾਨਸ ਹਾਂ, ਮੇਰਾ ਵੀ ਚਿੱਤ ਖਿੱਝ ਜਾਂਦਾ। ਜੇ ਕੋਈ ਟੈਂ ਟੈਂ ਕਰੇ ਜਾਂ ਨਜਾਇਜ਼ ਸਿਰ ਚੜ੍ਹੇ, ਆਪਾਂ ਉਹਦੇ ਨਾਲ ਜਿੱਦ ਲਈਦਾ। ਜਿੱਦ ਕੇ ਮਗਰੋਂ ਬਹਿ ਕੇ ਜ਼ਰੂਰ ਮੈਂ ਸੋਚਦੀ ਹਾਂ, ਸੱਚੀ ਸੋਚਦੀ ਹਾਂ, ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਮੈਂ ਸੋਚਣ ਅੜੀਏ ਵੀ ਕਿਉਂ ਜਿੱਦੇ ਆਪਾਂ ਉਹਦੇ ਨਾਲ, ਹੈ ਨਾ, ਵੀ ਉਹ ਤਾਂ ਹੈ ਜਿਹੋ ਜਿਹਾ ਹੈ ਫਲਾਨਾ, ਹੈ ਨਾ, ਆਪਾਂ ਕਿਉਂ ਲੜੇ ਯਾਰ, ਤੇਰੇ ਤੇ ਉਹ 'ਚ ਫਰਕ ਕੀ ਰਹਿ ਗਿਆ? ਉਹ ਵੀ ਜਿੱਦ ਕੇ ਰਾਜੀ ਹੈ, ਤੂੰ ਵੀ ਜਿੱਦੀ, ਕੀ ਫਰਕ ਹੈ ਤੁਹਾਡੇ 'ਚ? ਫਿਰ ਬਹਿ ਕੇ ਆਪਣੇ ਆਪ ਨੂੰ ਕੋਸਦੀ ਹਾਂ ਵੀ ਯਾਰ ਜਦੋਂ ਤੈਨੂੰ ਪਤਾ ਹੁੰਦਾ ਵੀ ਆਹ ਬੰਦਾ ਤੈਨੂੰ ਚੰਗਾ ਹੀ ਨਹੀਂ ਸਮਝਦਾ, ਤੂੰ ਉਹਦੇ ਕੋਲੇ ਜਾਣਾ ਛੱਡ, ਉਹਦੇ ਨਾਲ ਜਿਹੜਾ ਤੇਰੀ ਆਪੇ ਹੀ ਖਤਮ ਹੋ ਜੂ। ਰਿਸ਼ਤੇਦਾਰ ਆ ਆ ਜੇ ਕੋਈ, ਹੈ ਨਾ, ਟਾਵੇਂ ਰਿਸ਼ਤੇ ਆ ਹੁਣ ਜਿਹੜੇ ਤੁਹਾਨੂੰ ਪਸੰਦ ਕਰਦੇ ਆ, ਤੁਹਾਨੂੰ ਚਾਹੁੰਦੇ ਆ। ਵਿੱਚ ਤਾਂ ਰਿਸ਼ਤੇ ਐਸੇ ਆ, ਉਹਨਾਂ ਦੇ ਦਿਮਾਗ 'ਚ ਗਲਤ ਫਹਿਮੀਆਂ ਬੜੀਆਂ ਪਈਆਂ ਵੀ ਸਾਡੇ ਮੂਹਰੇ ਤਾਂ ਬੰਦਾ ਨੀਵਾਂ ਹੁੰਦਾ। ਪਤਾ ਨਹੀਂ ਕਿਉਂ ਲੋਕਾਂ ਦੀ ਮੱਤ ਨੂੰ ਕੀ ਹੋਇਆ ਵੀ ਤੁਹਾਨੂੰ ਬੰਦਾ ਰਿਸਪੈਕਟ ਦਿੰਦਾ, ਇੱਜ਼ਤ ਦਿੰਦਾ, ਤੁਸੀਂ ਇੱਜ਼ਤ ਤਾਂ ਲੈ ਲਓ, ਫਿਰ ਉਹ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦੇ ਆ। ਸੋ ਮੈਂ ਇਹ ਚੀਜ਼ਾਂ ਬਹੁਤ ਬਰਦਾਸ਼ਤ ਕੀਤੀਆਂ, ਵਾਧੂ ਕੀਤੀਆਂ। ਹੁਣ ਤਾਂ ਪਹਿਲੀ ਗੱਲ ਰਿਸ਼ਤੇ ਨਾਤੇ ਖਤਮ ਹੀ ਹੋ ਚੁੱਕੇ ਆ। ਤੁਸੀਂ ਕਿਸੇ ਦੇ ਰਿਸ਼ਤੇਦਾਰੀ 'ਚ ਵਗ ਜਾਓ, ਅਗਲਾ ਅੱਧਾ ਘੰਟਾ ਤੁਹਾਨੂੰ ਝੱਲਦਾ, ਉਦੋਂ ਬਾਅਦ ਅਗਲੇ ਦੇ ਦਿਲ 'ਚ ਐਂ ਹੁੰਦਾ ਵੀ ਇਹ ਵਗ ਜੇ, ਰਹਿ ਨਾ ਪਵੇ, ਇਹਦੀ ਰੋਟੀ ਪਕਾਉਣੀ ਪਊਗੀ। ਆਹ ਪਿਆਰ ਅੱਜ ਕੱਲ੍ਹ, ਇਹ ਸੱਚਾਈ ਹੈ ਵੀਰੇ, ਸੱਚਾਈ ਤੋਂ ਤੁਸੀਂ ਭੱਜ ਨਹੀਂ ਸਕਦੇ। ਫਿਰ ਰਹਿ ਪਿਆ ਬਿਸਤਰਾ ਮੰਜਾ ਕੱਢਣਾ ਪਊ, ਇਹਨੂੰ ਹੱਥ ਨੇ ਸਬਜ਼ੀ ਰੋਟੀ ਬਣਾ ਕੇ ਦੇਣੀ ਪਊ। ਹੋਰ ਤਾਂ ਖਾਧੀ ਖੜੀ, ਤੁਹਾਨੂੰ ਕੋਈ ਸਬਜ਼ੀ ਰੋਟੀ ਦੇ ਕੇ ਨਹੀਂ ਰਾਜੀ। ਹੁਣ ਆਹ ਆਹ ਲੋਕਾਂ ਦੀ ਆਹੀ ਸੋਚ ਰਹਿ ਗਈ ਹੈ। ਕੋਈ ਨਹੀਂ ਝੱਲਦਾ ਤੁਹਾਨੂੰ ਵੀਰੇ। ਠੀਕ ਆ, ਹੋਣਗੇ ਕੁਛ ਰਿਸ਼ਤੇ ਜਿਹੜੇ ਤੁਹਾਨੂੰ ਪਸੰਦ ਕਰਦੇ ਹੋਣਗੇ, ਪਰ ਨਹੀਂ, ਮੈਂ ਤਾਂ ਜਿੱਥੇ ਤੱਕ ਦੇਖ ਲਿਆ ਕੋਈ ਨਹੀਂ ਕਿਸੇ ਨੂੰ ਝੱਲਦਾ। ਰੋਟੀ ਨਹੀਂ ਖਵਾ ਕੇ ਰਾਜੀ, ਪਹਿਲਾਂ ਮੱਥੇ 'ਤੇ ਤਿਉੜੀਆਂ ਪੈ ਜਾਂਦੀਆਂ ਵੀ ਫਲਾਨਾ ਆ ਗਿਆ, ਰੋਟੀ ਖਵਾਉਣੀ। ਐਸਾ ਨਾ ਕਰਿਆ ਕਰੋ, ਕਿਉਂਕਿ ਕਈ ਵਾਰੀ ਨਾ ਤੁਹਾਡੇ ਘਰੇ ਰੱਬ ਆਉਂਦਾ ਚੱਲ ਕੇ, ਕਿਸੇ ਨਾ ਕਿਸੇ ਰੂਪ 'ਚ ਆਉਂਦਾ ਉਹ। ਇਹ ਨਹੀਂ ਪਤਾ ਤੁਹਾਡੇ ਰਿਸ਼ਤੇਦਾਰ ਦੇ ਦਿਲ 'ਚ ਵਸ ਕੇ ਤੁਹਾਡੇ ਰਿਸ਼ਤੇਦਾਰ ਨੂੰ ਲੈ ਕੇ ਆਇਆ ਹੋਵੇ ਤੁਹਾਡੇ ਘਰੇ। ਉਹ ਦੇਖਣਾ ਚਾਹੁੰਦਾ ਹੁੰਦਾ ਵੀ ਇਹ ਮੈਨੂੰ ਕਿੰਨਾ ਕੁ ਮੰਨਦਾ, ਕਿਉਂਕਿ ਅੱਗੇ ਆਏ ਗਏ ਨੂੰ ਪਰਮਾਤਮਾ ਦਾ ਦਰਜਾ ਦਿੱਤਾ ਜਾਂਦਾ ਸੀ, ਕਹਿੰਦੇ ਰੱਬ ਦਾ ਰੂਪ ਹੁੰਦਾ ਬੰਦਾ ਜਿਹੜਾ ਰਿਸ਼ਤੇਦਾਰ ਆਇਆ। ਹੁਣ ਹੁਣ ਉਹਨੂੰ ਮੈਂ ਹੁਣ ਤੁਹਾਨੂੰ ਕੀ ਕਹਾਂ, ਕੀ ਸਮਝਿਆ ਜਾਂਦਾ।
ਸੋ ਤੁਹਾਨੂੰ ਨਹੀਂ ਪਤਾ ਰੱਬ ਕਿਹੜੇ ਰੂਪ 'ਚ ਤੁਹਾਨੂੰ ਮਿਲਣ ਆਉਂਦਾ। ਜੇ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਚੱਲ ਕੇ ਆਇਆ, ਕੋਈ ਫਰਕ ਨਹੀਂ ਪੈਂਦਾ, ਕੱਪ ਚਾਹ ਦਾ ਪਿਆ ਦਿਆ ਕਰੋ। ਚਾਰ ਰੋਟੀਆਂ ਖਾਂਦਾ, ਜਿੱਥੇ ਤੁਸੀਂ ਆਪਦੀਆਂ ਲਾਹੁੰਦੇ ਹੋ ਨਾ ਪੰਜ ਸੱਤ, ਉੱਥੇ ਦੋ ਦੀਆਂ ਲਾ ਦਿਆ ਕਰੋ। ਪਰ ਅਗਲੇ ਨੂੰ ਥੋੜ੍ਹੀ ਜਿਹੀ ਰਿਸਪੈਕਟ ਦਿਆ ਕਰੋ ਵੀ ਵੀਰੇ ਆਇਆ ਤੂੰ ਰਹਿ, ਆਪਾਂ ਗੱਲਾਂ ਕਰਾਂਗੇ। ਨਾਲੇ ਤਾਂ ਤੁਹਾਡੇ ਕੋਲ ਕੋਈ ਰਹੂਗਾ ਰਾਤ, ਕੋਈ ਗੱਲਾਂ ਮਾਰੂ, ਆਪਣੀਆਂ ਸੁਣਾਊ, ਤੁਹਾਡੀਆਂ ਸੁਣੂ, ਤੁਹਾਡਾ ਟਾਈਮ ਸਪੈਂਡ ਹੋਊ। ਅੱਜ ਕੱਲ੍ਹ ਤਾਂ ਬਸ ਫੋਨ ਹੈ, ਫੋਨ, ਭੂਆ, ਮਾਸੀ, ਫੁੱਫੜ, ਸਭ ਫੋਨ ਹੈ, ਉਸੇ ਲਈ ਬੈਠੇ ਰਹਿੰਦੇ ਹੋ। ਰਿਸ਼ਤਿਆਂ ਨੂੰ ਇੱਜ਼ਤ ਦੇਣੀ ਸਿੱਖ ਲਓ, ਰਿਸ਼ਤਿਆਂ 'ਚ ਪਿਆਰ ਭਰਨਾ ਸਿੱਖ ਲਓ, ਸਭ ਕੁਛ ਠੀਕ ਹੋ ਜਾਊਗਾ। ਕੋਈ ਚਾਚਾ ਤਾਇਆ ਠੀਕ ਹੈ, ਕੋਈ ਬੰਦਾ ਤੁਹਾਥੋਂ ਇੱਜ਼ਤ ਨਹੀਂ ਲੈਂਦਾ, ਉਹਨੂੰ ਨਾ ਦਿਓ, ਪਾਸਾ ਵੱਟ ਲਓ। ਪਰ ਜੇ ਕੋਈ ਰਿਸ਼ਤਾ ਤੁਹਾਡੇ ਕੋਲੇ ਚੱਲ ਕੇ ਆਉਂਦਾ, ਉਹਦੀ ਰਿਸ਼ਤੇ ਉਹਦੀ ਰਿਸਪੈਕਟ ਜ਼ਰੂਰ ਕਰਿਆ ਕਰੋ। ਕਿਸੇ ਨੂੰ ਨਾ ਵਾਧੂ ਨਾ ਸਮਝਿਆ ਕਰੋ, ਐਂ ਨਾ ਸਮਝਿਆ ਕਰੋ ਬੰਦਾ ਵਿਹਲਾ, ਉਹ ਵਿਹਲਾ ਨਹੀਂ ਹੁੰਦਾ। ਉਹ ਕਈ ਵਾਰੀ ਨਾ ਤੁਹਾਡਾ ਪਿਆਰ ਕਰਦਾ ਹੁੰਦਾ, ਤੁਹਾਨੂੰ ਮਿਲਣ ਆ ਪੈਂਦਾ ਅਤੇ ਸੋਥੋਂ ਅੱਗੇ ਤੁਸੀਂ ਅੱਗੇ ਮੱਥੇ 'ਤੇ ਵੱਟ ਪਾਏ ਹੁੰਦੇ ਆ ਵੀ ਇਹ ਰਹਿ ਕਿਉਂ ਪਿਆ, ਇਹ ਕਿਉਂ ਰਿਹਾ, ਕਿਉਂ ਆਇਆ। ਇਹ ਗੱਲਾਂ ਨਾ ਕਰਿਆ ਕਰੋ। ਇੰਨੇ ਮਤਲਬੀ ਨਾ ਬਣੋ ਵੀ ਤੁਸੀਂ ਇੱਕ ਦਿਨ ਮੈਨੂੰ ਲੱਗਦਾ ਆਪਦੀ ਔਲਾਦ ਨੂੰ ਹੀ ਭੁੱਲਣ ਲੱਗ ਜਾਓ ਜਾਂ ਔਲਾਦ ਮਾਂ ਪਿਓ ਨੂੰ ਭੁੱਲਣ ਲੱਗ ਜੇ। ਇੰਨੇ ਮਤਲਬੀ ਨਾ ਬਣੋ, ਥੋੜ੍ਹਾ ਜਿਹਾ ਰਿਸ਼ਤਿਆਂ ਦੀ ਇੱਜ਼ਤ ਕਰੋ। ਜੇ ਕੋਈ ਤੁਹਾਡੇ ਘਰੇ ਆਇਆ ਨਾ, ਚਾਹੇ ਤੁਹਾਡਾ ਦੁਸ਼ਮਣ ਹੁੰਦਾ, ਉਹਨੂੰ ਚਾਹ ਪਾਣੀ ਜ਼ਰੂਰ ਪਿਆਓ। ਇਹ ਆਪਣੇ ਗੁਰੂਆਂ ਦੇ ਵਾਕ ਹੈ। ਸਾਰੇ ਕਹਿੰਦੇ ਨਾ ਅਸੀਂ ਬਾਣੀ ਪੜ੍ਹਦੇ, ਰੱਬ ਨਾਲ ਜੁੜਿਆ, ਪਰ ਬਾਣੀ ਦੇ ਰੂਲਾਂ 'ਤੇ ਵੀ ਚੱਲੋ। ਬਾਣੀ ਸਿਖਾਉਂਦੀ ਹੈ ਵੀ ਤੁਹਾਡੇ ਘਰ ਜੇ ਦੁਸ਼ਮਣ ਆਇਆ ਨਾ, ਦੁਸ਼ਮਣ ਨੂੰ ਵੀ ਚਾਹ ਪਾਣੀ ਪੁੱਛੋ, ਚਾਹ ਪਾਣੀ ਜ਼ਰੂਰ ਪਿਆਓ, ਲੰਗਰ ਪ੍ਰਸ਼ਾਦਾ ਪੁੱਛੋ ਅਗਲੇ ਨੂੰ। ਹੁਣ ਮੇਰੇ 'ਚ ਕਈ ਵਾਰੀ ਹਿੰਮਤ ਨਹੀਂ ਹੁੰਦੀ ਲੰਗਰ ਪ੍ਰਸ਼ਾਦਾ ਬਣਾਉਣ ਦੀ, ਤਾਂ ਮੈਂ ਅਗਲੇ ਨੂੰ ਇੱਥੇ ਤੱਕ ਕਹਿ ਦਿੰਦੀ ਵੀ ਵੀਰੇ ਫਰਿੱਜ 'ਚ ਆਟਾ ਗੁੱਝਿਆ ਪਿਆ ਜਾਂ ਅਚਾਰ ਜਾਂ ਚਟਣੀ ਜਾਂ ਸਬਜ਼ੀ ਪਈ ਆ, ਤਾਂ ਉਹਦਾ ਅਚਾਰ ਲਾ ਕੇ ਖਾ ਲਾ ਜੇ ਤੈਨੂੰ ਭੁੱਖ ਲੱਗੀ ਆ। ਉਹ ਵੀ ਇੱਕ ਆਪਾਂ ਅਗਲੇ ਦੀ ਇੱਜ਼ਤ ਹੀ ਕਰਦੇ ਹਾਂ ਵੀ ਵੀਰੇ ਮੈਥੋਂ ਬਣਦੀ ਨਹੀਂ, ਮੇਰਾ ਸਰੀਰ ਨਹੀਂ ਸੈੱਟ। ਰਿਕੁਐਸਟ ਹੈ ਮੇਰੀ ਇੱਕ ਤਾਂ ਬਿਨਾਂ ਮਨ ਮਤਲਬ ਤੋਂ ਕਿਸੇ ਨਾਲ ਲੜਾਈਆਂ ਨਾ ਕਰਿਆ ਕਰੋ, ਕਿਸੇ ਰਿਸ਼ਤੇ 'ਚ ਲੜਾਈ ਨਾ ਕਰੋ, ਆਂਢੀ ਗੁਆਂਢੀ ਨਾਲ ਵੀ ਨਾ ਕਰੋ। ਮੈਂ ਤਾਂ ਕਹਿੰਦੀ ਹਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ ਉਹਨਾਂ ਨੂੰ ਛੱਡ ਦਿਓ, ਪਰ ਲੜਾਈਆਂ ਨਾ ਕਰੋ। ਕਿਹੜਾ ਟਾਈਮ ਤੁਹਾਡਾ ਆਖਰੀ ਹੈ ਤੁਹਾਨੂੰ ਨਹੀਂ ਪਤਾ, ਕਿਹੜੇ ਵਕਤ ਦੀ ਤੁਸੀਂ ਰੋਟੀ ਖਾ ਲਈ ਅਤੇ ਅਗਲੀ ਤੁਸੀਂ ਨਹੀਂ ਖਾਣੀ ਤੁਹਾਨੂੰ ਨਹੀਂ ਪਤਾ। ਸੋ ਕਿਸੇ ਗੱਲ ਦਾ ਹੰਕਾਰ ਨਾ ਕਰੋ। ਰੱਬ ਤੁਹਾਨੂੰ ਬਿਪਤਾ 'ਚੋਂ ਪਾਉਂਦਾ ਅਤੇ ਰੱਬ ਹੀ ਤੁਹਾਨੂੰ ਕੱਢ ਲੈਂਦਾ। ਨਾ ਕਿਸੇ ਬਿਮਾਰੀ ਤੋਂ ਡਰੋ, ਨਾ ਕਿਸੇ ਚੀਜ਼ ਤੋਂ, ਮੈਂ ਕਹਿੰਦੀ ਹਾਂ ਡਰੋ ਨਾ, ਕਿਸੇ ਵੀ ਚੀਜ਼ ਤੋਂ ਨਾ ਡਰੋ। ਜਿਹੜਾ ਪਰਮਾਤਮਾ ਤੁਹਾਨੂੰ ਰੋਗਾਂ 'ਚ ਪਾਉਂਦਾ, ਉਹ ਰੋਗਾਂ 'ਚੋਂ ਕੱਢ ਲੈਂਦਾ। ਜਿਹੜਾ ਪਰਮਾਤਮਾ ਤੁਹਾਡੇ ਸਿਰ ਕਰਜ਼ਾ ਚੜ੍ਹਾਉਂਦਾ, ਉਹ ਤੁਹਾਨੂੰ ਕਰਜ਼ੇ 'ਚੋਂ ਵੀ ਕੱਢ ਲੈਂਦਾ। ਸਾਨੂੰ ਕੱਢਿਆ, ਤੁਹਾਨੂੰ ਕਿਉਂ ਨਹੀਂ ਕੱਢੂ? ਮੈਂ ਜੋ ਅੱਖੀਂ ਵੇਖੀਆਂ ਚੀਜ਼ਾਂ, ਵਰਤੀਆਂ ਚੀਜ਼ਾਂ ਤੁਹਾਡੇ ਨੂੰ ਦੱਸਦੀ ਹਾਂ, ਮੈਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਹੀ ਨਹੀਂ ਕਰਦੀ। ਜਿਹੜੇ ਬੰਦੇ ਨੂੰ ਡਾਊਟ ਆ, ਸ਼ੱਕ ਆ, ਉਹ ਮੇਰੇ ਕੋਲੇ ਆਓ, ਮੈਂ ਸਾਰੇ ਪ੍ਰੂਫ ਦਿੰਦੀ ਹਾਂ। ਜਿਹੜੇ ਬੰਦਿਆਂ ਦੇ ਅਸੀਂ ਕਰਜ਼ੇ ਲਾਹੇ ਹੈ, ਜਿਹੜੇ ਸਾਨੂੰ ਚੰਗੀ ਤਰ੍ਹਾਂ ਜਾਣਦੇ ਵੀ ਹਾਂ ਇਹ ਬੰਦੇ 'ਤੇ ਬਿਪਤਾ ਪਈਆਂ ਸੀ, ਉਹ ਤੁਹਾਨੂੰ ਦੱਸ ਦੇਣਗੇ ਵੀ ਹਾਂ ਇਹ ਗੱਲ ਸੱਚ ਹੈ ਕਿ ਝੂਠ। ਬਿਮਾਰੀਆਂ 'ਚੋਂ ਨਿਕਲੀਆਂ ਬਿਮਾਰੀਆਂ ਮੇਰੇ ਕੋਲ ਰਿਪੋਰਟਾਂ ਪਈਆਂ, ਪੱਕੀਆਂ ਰਿਪੋਰਟਾਂ ਪਈਆਂ ਵੱਡੇ ਡਾਕਟਰਾਂ ਦੀਆਂ, ਸੀਨੀਅਰ ਡਾਕਟਰਾਂ ਦੀਆਂ, ਬਿਮਾਰੀਆਂ ਵੀ ਟੁੱਟ ਗਈਆਂ।
ਡੋਰਾਂ ਹੀ ਉਸ ਡਾਢੇ ਰੱਬ ਤੇ ਛੱਡੀਆਂ ਹੋਈਆਂ। ਉਹਦੀ ਮਰਜ਼ੀ ਬਿਨਾਂ ਨਾ ਪੱਤਾ ਨਹੀਂ ਝੂਲਦਾ ਪੱਤਾ। ਜੇ ਉਹ ਆਈ ਤੇ ਆ ਜੇ ਨਾ, ਆਪਾਂ ਕਹਿ ਦਿੰਦੇ ਨਾ ਵੀ ਹਾਏ ਗੁੰਮ ਹੋ ਗਿਆ ਮੌਸਮ, ਹਾਏ ਗਰਮੀ, ਹਾਏ ਪੱਤਾ ਵੀ ਨਹੀਂ ਹਿਲਦਾ, ਉਹਦੀ ਮਰਜ਼ੀ ਹੁੰਦੀ ਆ, ਉਹ ਪੱਤਾ ਵੀ ਨਹੀਂ ਹਿੱਲਣ ਦਿੰਦਾ, ਥਾਏਂ ਖੜਾ ਆਂਦਾ ਪੱਤਾ, ਰੁੱਖ ਬਦਲ ਦਿੰਦਾ ਸਾਰੇ ਮੌਸਮਾਂ ਮੂਸਮਾਂ ਦੇ ਜਦੋਂ ਚਾਹੁੰਦਾ। ਐਡੀ ਕਰੜੀ ਧੁੱਪ ਹੁੰਦੀ ਤੇ ਇੱਕ ਮਿੰਟ 'ਚ ਮੀਂਹ ਲਿਆ ਦਿੰਦਾ। ਇਹ ਕੁਦਰਤ ਆ ਵੀਰੇ, ਕੁਦਰਤ ਕੁਦਰਤ ਨੂੰ ਤੁਸੀਂ ਭੁੱਲ ਗਏ। ਰੱਬ ਦੇ ਰੰਗ ਨਾ ਕੋਈ ਜਾਣ ਸਕਦਾ ਨਾ ਜਾਣੇ, ਸੋ ਡਰਨਾ ਨਹੀਂ। ਜਿਹੜਾ ਬੰਦਾ ਗੁਰਬਾਣੀ ਦੇ ਸੱਚੇ ਦਿਲੋਂ ਲੜ ਲੱਗ ਗਿਆ ਨਾ, ਉਹ ਡਰਦਾ ਨਹੀਂ, ਉਹਨੂੰ ਪਤਾ ਹੀ ਨਹੀਂ ਡਰ ਹੁੰਦਾ ਕੀ ਆ, ਨਾ ਉਹ ਬਿਮਾਰੀ ਤੋਂ ਕਾਹਦੇ ਤੋਂ ਹੀ ਡਰਦਾ, ਉਹ ਉਹ ਬੇਪਰਵਾਹ ਹੋ ਜਾਂਦਾ, ਉਹ ਰੱਬ ਦੇ ਰੰਗਾਂ 'ਚ ਰੰਗਿਆ ਜਾਂਦਾ। ਜਿਵੇਂ ਕਿ ਮੈਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੁਛ ਦੁਖਣ ਲੱਗ ਜੇ ਕੁਛ ਵੀ, ਮੈਂ ਕਦੇ ਨਹੀਂ ਸੋਚਿਆ ਵੀ ਮੈਂ ਮਰ ਨਾ ਜਾਵਾਂ। ਕਮਾਲ ਹੈ, ਦੁਖਣ ਸੁੱਖਣ ਤਾਂ ਦੁਨੀਆ 'ਤੇ ਪਹਿਲਾਂ ਤੋਂ ਬਣਿਆ, ਕਿਹੜਾ ਕੋਈ ਹੁਣ ਨਵੇਂ ਚੱਲਿਆ, ਪਹਿਲਾਂ ਤੋਂ ਲੋਕ ਬਿਮਾਰ ਹੁੰਦੇ ਸੀ। ਫਿਰ ਕਿੱਡੀ ਗੱਲ ਹੈ, ਬਿਮਾਰ ਹੋ ਕੇ ਠੀਕ ਵੀ ਹੋ ਜਾਊਂਗੀ। ਤੁਹਾਨੂੰ ਬਿਮਾਰੀ ਚੋਂ ਕੱਢਦਾ ਪਤਾ ਕੌਣ ਹੈ? ਪਰਮਾਤਮਾ। ਦੂਜਾ ਪਤਾ ਕੌਣ ਕੱਢਦਾ? ਤੁਹਾਡੀ ਸੋਚ। ਪਹਿਲੀ ਗੱਲ ਤਾਂ ਕਿਸੇ ਨੂੰ ਦੱਸੋ ਨਾ ਵੀ ਮੈਂ ਬਿਮਾਰ ਹਾਂ। ਤੁਹਾਡਾ ਰੁ- ਦੁੱਖ ਨਹੀਂ ਕੋਈ ਵੰਡਾਉਂਦਾ, ਮੈਨੂੰ ਦਾਗ ਲੱਗੂ ਨਾ ਜੀ, ਫਲਾਣੇ ਨੂੰ ਫਲਾਨਾ ਹੋ ਗਿਆ, ਉਹ ਉਹ ਮੈਨੂੰ ਲੱਗਦਾ ਦਸ ਤਾਂ ਬੰਦੇ ਹੀ ਦੱਸ ਦੂ ਫਲਾਣੇ ਦੇ ਦਰਦ ਉੱਠਿਆ। ਜੇ ਕੋਈ ਮਾੜਾ ਤੁਸੀਂ ਕਹਦੇ ਮੇਰੇ ਦਰਦ ਉੱਠਿਆ, ਹਾਂ ਸਾਡੀ ਰਿਸ਼ਤੇਦਾਰੀ 'ਚ ਫਲਾਣੇ ਦੇ ਦਰਦ ਉੱਠਿਆ ਤਾਂ ਉਹ ਮਰੀ ਗਿਆ ਬੰਦਾ। ਉਹ ਉਹ ਤੁਹਾਨੂੰ ਤੁਹਾਨੂੰ ਹੌਸਲਾ ਦਿੰਦੇ ਆ, ਤੁਹਾਨੂੰ ਡਰਾਉਂਦੇ ਆ। ਉਹ ਚਾਹੁੰਦੇ ਹੁੰਦੇ ਵੀ ਮੰਜੇ 'ਚ ਪੈਣ, ਕੰਮ ਨਾ ਕਰਨ, ਭੁੱਖੇ ਮਰਨ, ਤੁਹਾਨੂੰ ਭੁੱਖਾ ਮਾਰਨਾ ਚਾਹੁੰਦੇ ਹੁੰਦੇ, ਹੋਰ ਉਹਨਾਂ ਦਾ ਕੋਈ ਮਤਲਬ ਨਹੀਂ। ਉਹ ਕਿਹੜਾ ਡਾਕਟਰ ਹੁੰਦੇ ਆ ਜਿਹੜਾ ਤੁਹਾਡੇ ਬਾਰੇ ਭਵਿੱਖਬਾਣੀ ਕਰਦੇ ਨੇ ਜਾਂ ਰੱਬ ਹੁੰਦੇ ਆ। ਸੋ ਇਹਨਾਂ ਚੀਜ਼ਾਂ ਤੋਂ ਘਬਰਾਉਣਾ ਨਹੀਂ। ਰੋਗ ਲੱਗਦੇ ਆ ਜਾਂ ਟੁੱਟਦੇ ਆ ਜਾਂ ਕਰਜ਼ੇ ਚੜ੍ਹਦੇ ਆ ਜਾਂ ਉਤਰਦੇ ਆਏ ਆ, ਦੁੱਖ ਆਉਂਦੇ ਆ, ਸੁੱਖ ਵੀ ਆਉਂਦੇ ਆ। ਧੁੱਪ ਨਾਲ ਛਾਂ ਦਾ ਮੁੱਲ ਹੈ, ਠੀਕ ਹੈ, ਦੁੱਖ ਨਾਲ ਸੁੱਖ ਦਾ ਮੁੱਲ ਹੈ, ਜਿੱਤ ਨਾਲ ਹਾਰ ਦਾ ਮੁੱਲ ਹੈ। ਇਹਨਾਂ ਚੀਜ਼ਾਂ ਨੂੰ ਡੂੰਘੇ ਸਮਝਿਆ ਕਰੋ, ਡਾਢੇ ਤੇ ਡੋਰੀਆਂ ਰੱਖੋ, ਮਿਹਨਤ ਕਰੋ, ਫਲ ਪਰਮਾਤਮਾ ਲਾਊਗਾ। ਤੇ ਵਾਹਿਗੁਰੂ ਤੇ ਡੋਰੀਆਂ ਰੱਖੋ ਤੇ ਵਾਹਿਗੁਰੂ ਤੁਹਾਨੂੰ ਕਦੇ ਡਿੱਗਣ ਨਹੀਂ ਦੇਊਗਾ। ਦਿਲੋਂ ਮੰਨਿਓ ਉਹਨੂੰ, ਵਿਸ਼ਵਾਸ ਨਾਲ ਮੰਨਿਓ, ਵਾਹਿਗੁਰੂ ਤੁਹਾਨੂੰ ਕਦੇ ਡਿੱਗਣ ਨਹੀਂ ਦੇਊਗਾ। ਸਾਨੂੰ ਨਹੀਂ ਡਿੱਗਣ ਦਿੱਤਾ, ਤੁਹਾਨੂੰ ਕਿਵੇਂ ਡਿੱਗਣ ਦੇ ਦੂਗਾ? ਸੋ ਪਰਮਾਤਮਾ ਤੇ ਵਿਸ਼ਵਾਸ ਅਟੱਲ ਰੱਖਣਾ, ਕਿਸੇ ਦਾ ਦੱਬਣਾ ਨਹੀਂ, ਕਿਸੇ ਦਾ ਮੁੱਕਰਨਾ ਨਹੀਂ, ਕਿਸੇ ਨੂੰ ਬਿਨ ਮਤਲਬ ਤੰਗ ਨਹੀਂ ਕਰਨਾ, ਕਿਸੇ ਦੀ ਦੁੱਖ ਦੀ ਰਗ 'ਤੇ ਹੱਥ ਨਹੀਂ ਧਰਨਾ। ਇਹ ਬਾਣੀ ਗੁਰਬਾਣੀ ਕਹਿੰਦੀ ਹੈ। ਗੁਰਬਾਣੀ ਦੇ ਰਾਹਾਂ 'ਤੇ ਚੱਲੋ। ਕੋਈ ਇਕੱਲੀ ਗੁਰਬਾਣੀ ਪੜ੍ਹਨ ਨਾਲ ਕੁਛ ਨਹੀਂ ਹੁੰਦਾ, ਗੁਰਬਾਣੀ ਦੇ ਰਾਹਾਂ 'ਤੇ ਤੁਹਾਨੂੰ ਚੱਲਣਾ ਹੀ ਪੈਣਾ ਜੇ ਤੁਸੀਂ ਕਾਮਯਾਬ ਹੋਣਾ। ਇਹ ਆਪਣੇ ਗੁਰੂਆਂ ਦੀ ਵਾਕ ਹੈ। ਦੁੱਖ ਨਹੀਂ ਦੇਣਾ ਕਿਸੇ ਨੂੰ, ਕਿਸੇ ਦਾ ਲੈ ਕੇ ਨਹੀਂ ਮੁੱਕਰਨਾ, ਖਾਣਾ ਨਹੀਂ ਕਿਸੇ ਦਾ, ਪਿੱਠ ਪਿੱਛੇ ਵਾਰ ਨਹੀਂ ਕਰਨਾ, ਕਿਸੇ ਨੂੰ ਬਿਨ ਮਤਲਬ ਢਾਉਣਾ ਨਹੀਂ, ਤੰਗ ਨਹੀਂ ਕਰਨਾ। ਜੇ ਤੁਹਾਡੇ ਕੋਲੇ ਪੈਸੇ ਤਾਂ ਕਿਸੇ ਗਰੀਬ ਨੂੰ ਨਹੀਂ ਢਾਹ ਕੇ ਮਾਰਨਾ, ਇਹ ਗੁਰਬਾਣੀ ਦੱਸਦੀ ਹੈ।
ਜਿਹੜਾ ਤੁਹਾਨੂੰ ਚੀਜ਼ਾਂ ਦਿੰਦਾ ਨਾ, ਉਹ ਖੋਹ ਵੀ ਲੈਂਦਾ। ਦੇਂਦਾ ਦੇ ਲੈਂਦਾ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਜਿਹੜਾ ਦੇਣ ਵਾਲਾ ਨਾ, ਉਹ ਇੰਨਾ ਦਿੰਦਾ ਤੇ ਤੁਸੀਂ ਜੁੱਗੋ ਜੁੱਗ ਖਾਈ ਜਾਂਦੇ ਹੋ ਬੈਠੇ। ਉਹ ਪਰਮਾਤਮਾ ਦਿੰਦਾ। ਜਿਹੜਾ ਤੁਸੀਂ ਜੁੱਗਾ ਜੁਗੰਤਰ ਖਾਂਦੇ ਹੋ ਨਾ, ਉਹ ਪਰਮਾਤਮਾ ਦਿੰਦਾ। ਉਹ ਦਿੰਦਾ ਤੁਹਾਨੂੰ ਥੱਕਦਾ ਨਹੀਂ ਹੈਗਾ। ਉਹ ਇੰਨਾ ਦਿੰਦਾ, ਇੰਨਾ ਦਿੰਦਾ, ਥੱਕਦਾ ਨਹੀਂ ਉਹ। ਤੁਸੀਂ ਥੱਕ ਜਾਂਦੇ ਹੋ, ਤੁਸੀਂ ਮਤਲਬ ਭੁੱਲ ਜਾਂਦੇ ਹੋ, ਹੰਕਾਰ 'ਚ ਆ ਜਾਂਦੇ ਹੋ, ਫਿਰ ਉਹ ਆਪਦੀਆਂ ਦਾਤਾਂ ਖੋਹ ਲੈਂਦਾ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ, ਬਿਨ ਮਤਲਬ ਕਿਸੇ ਨੂੰ ਦੁੱਖ ਨਾ ਦਿਆ ਕਰੋ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਮੰਗਦੀ ਹਾਂ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮਨਜੀਤ ਕੌਰ ਵੱਲੋਂ। ਤੇ ਮੈਂ ਬਹੁਤ ਜਲਦੀ ਅਲਸਰ ਬਾਰੇ ਵੀ ਵੀਡੀਓ ਬਣਾ ਕੇ ਪਾ ਰਹੀ ਹਾਂ। ਬਹੁਤ ਭੈਣਾਂ ਭਰਾਵਾਂ ਦੇ ਕਮੈਂਟ ਆ ਰਹੇ ਆ। ਮੈਂ ਦੱਸੂ ਤੁਹਾਨੂੰ ਵੀ ਮੈਂ ਆਪਾਂ, ਵੈਸੇ ਤਾਂ ਮੈਂ ਦੱਸ ਚੁੱਕੀ ਹਾਂ ਵੀਡੀਓ 'ਚ, ਦੁਬਾਰਾ ਫਿਰ ਦੱਸ ਦੂੰਗੀ ਵੀ ਮੈਂ ਆਪਣੀ ਅਲਸਰ ਕਿੱਦਾਂ ਤੋੜੀ ਆ, ਕੀ ਕੀ ਚੀਜ਼ਾਂ ਦਾ ਖਾਣ। ਬਾਕੀ ਅਲਸਰ ਮੈਂ ਤੋੜੀ ਆ, ਖਾਣ ਪੀਣ ਵੀ ਕੁਛ ਰੱਬ ਨੇ ਸਾਥ ਦਿੱਤਾ ਜੀ, ਕੁਛ ਖਾਣ ਪੀਣ ਦਾ ਪਰਹੇਜ਼ ਰੱਖਿਆ ਤੇ ਕੁਛ ਭਾਈ ਪੈਸੇ ਮੁੱਕ ਗਏ ਸੀ ਕੋਲੇ, ਆਪੇ ਅਲਸਰ ਟੁੱਟ ਗਈ। ਉਹ ਡਾਢੇ ਦੇ ਡੋਰਾ ਰੱਖਿਆ ਕਰੋ। ਸਤਿ ਸ੍ਰੀ ਅਕਾਲ।